ਸ਼੍ਰੀ guru nanak dev ji ਇੱਕ ਵਾਰ ਚਲਦੇ ਚਲਦੇ ਇਹੋ ਜਿਹੀ ਜਗ੍ਹਾ ਤੇ ਜਾ ਪਹੁੰਚੇ ਜਿੱਥੇ ਦੂਰ ਦੂਰ ਤੱਕ ਨਾ ਤਾਂ ਅੰਨ ਦਾ ਦਾਣਾ ਸੀ ਤੇ ਨਾ ਹੀ ਅੱਗ ਬਾਰੇ ਉੱਥੋਂ ਦੇ ਲੋਕਾਂ ਨੂੰ ਕੁਝ ਵੀ ਪਤਾ ਸੀ। ਇਸ ਜਗ੍ਹਾ ਤੇ ਇੱਕ ਪਰੰਪਰਾ ਬਹੁਤ ਟਾਈਮ ਤੋਂ ਚੱਲਦੀ ਪਈ ਸੀ। ਇਹ ਪਰੰਪਰਾ ਇਹ ਸੀ ਕਿ ਇੱਥੋਂ ਦੇ ਲੋਕ ਭੇਡ ਦਾ ਮਾਸ ਧੁੱਪ ਵਿੱਚ ਸੁਕਾ ਕੇ ਖਾਂਦੇ ਸੀ ਤੇ ਜਿਹੜਾ ਵੀ ਕੋਈ ਉਹਨਾਂ ਦੇ ਨਗਰ ਵਿੱਚ ਆਉਂਦਾ ਸੀ ਉਹਨੂੰ ਵੀ ਭੇਡ ਦਾ ਮਾਸ ਹੀ ਖਾਣ ਨੂੰ ਦਿੰਦੇ ਸੀ। ਹੁਣ ਸੱਚੇ ਪਾਤਸ਼ਾਹ ਸ਼੍ਰੀ guru nanak dev ji ਚਲਦੇ ਚਲਦੇ ਇਸ ਜਗ੍ਹਾ ਤੇ ਪਹੁੰਚ ਗਏ ਤੇ ਉੱਥੇ ਪਹੁੰਚ ਕੇ ਸ਼੍ਰੀ guru nanak dev ji ਨੇ ਡੇਰਾ ਲਾ ਲਿਆ। ਗੁਰੂ ਜੀ ਡੇਰਾ ਲਾ ਕੇ ਸਤਿਗੁਰੂ ਦਾ ਜਾਪ ਕਰ ਰਹੇ ਸੀ। ਥੋੜੇ ਟਾਈਮ ਬਾਅਦ ਉੱਥੇ ਇੱਕ ਭੇਡ ਚਰਾਉਣ ਵਾਲਾ ਆਇਆ। ਉਸਨੇ ਸ਼੍ਰੀ guru nanak dev ji ਨੂੰ ਕਿਹਾ, ਗੁਰੂ ਜੀ, ਤੁਹਾਨੂੰ ਸਾਡੀ ਪਰੰਪਰਾ ਦੇ ਅਨੁਸਾਰ ਸਾਡੇ ਘਰ ਭੋਜਨ ਛਕਣਾ ਪਊਗਾ। ਸਾਡੀ ਪਰੰਪਰਾ ਇਹ ਹੈ ਕਿ ਮੈਂ ਇੱਕ ਭੇਡ ਮਾਰ ਕੇ ਉਸ ਦੇ ਮਾਸ ਨੂੰ ਧੁੱਪ ਵਿੱਚ ਰੱਖਾਂਗਾ, ਜਿਸ ਨੂੰ ਤੁਹਾਨੂੰ ਸੇਵਨ ਕਰਨਾ ਪਊਗਾ। ਜੇ ਤੁਸੀਂ ਅਜਿਹਾ ਨਹੀਂ ਕਰਦੇ ਤੇ ਸਾਡਾ ਮਹਾਰਾਜ ਬਹੁਤ ਗੁੱਸਾ ਹੋ ਜਾਊਗਾ। ਸ਼੍ਰੀ guru nanak dev ji ਨੇ ਇਸ ਭੇਡ ਚਰਾਉਣ ਵਾਲੇ ਨੂੰ ਕਿਹਾ, ਤੁਹਾਡੀ ਜਿਵੇਂ ਵੀ ਪਰੰਪਰਾ ਹੈ ਉਹਦੇ ਅਨੁਸਾਰ ਭੋਜਨ ਲੈ ਆਓ। ਫਿਰ ਉਹ ਭੇਡ ਚਰਾਉਣ ਵਾਲਾ ਭੇਡ ਨੂੰ ਮਾਰ ਕੇ ਧੁੱਪ ਵਿੱਚ ਰੱਖ ਕੇ ਸੂਰਜ ਦੀ ਪੂਜਾ ਕਰਨ ਲੱਗ ਗਿਆ। ਕੁਝ ਸਮੇਂ ਬਾਅਦ ਉਹ ਭੋਜਨ ਪੱਕ ਗਿਆ। ਫਿਰ ਇਸ ਭੇਡ ਚਰਾਉਣ ਵਾਲੇ ਨੇ ਸ਼੍ਰੀ guru nanak dev ji ਨੂੰ ਕਿਹਾ, ਗੁਰੂ ਜੀ ਭੋਜਨ ਛਕ ਲਓ। ਗੁਰੂ ਜੀ ਨੇ ਭੇਡ ਚਰਾਉਣ ਵਾਲੇ ਨੂੰ ਕਿਹਾ, ਇਸ ਭੇਡ ਦੀਆਂ ਹੱਡੀਆਂ ਤੇ ਖੱਲ ਨੂੰ ਇੱਕ ਜਗ੍ਹਾ ਤੇ ਇਕੱਠਾ ਕਰ ਦਿਓ। ਉਸ ਭੇਡ ਚਰਾਉਣ ਵਾਲੇ ਨੇ ਭੇਡ ਦੀ ਖੱਲ ਤੇ ਹੱਡੀਆਂ ਇਕੱਠੀਆਂ ਕਰ ਦਿੱਤੀਆਂ। ਗੁਰੂ ਜੀ ਨੇ ਕਿਹਾ, ਹੁਣ ਇਹ ਭੇਡ ਘਾਹ ਖਾਊਗੀ। ਭੇਡ ਚਰਾਉਣ ਵਾਲਾ ਬਹੁਤ ਹੈਰਾਨੀ ਨਾਲ ਦੇਖ ਰਿਹਾ ਸੀ। ਫਿਰ ਉਹ ਭੇਡ ਜਿੰਦਾ ਹੋ ਗਈ ਤੇ ਘਾਹ ਖਾਣ ਲੱਗ ਗਈ। ਭੇਡ ਚਰਾਉਣ ਵਾਲਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੈਰਾਂ ਵਿੱਚ ਡਿੱਗ ਗਿਆ। ਭੇਡ ਚਰਾਉਣ ਵਾਲੇ ਨੂੰ ਗੁਰੂ ਨਾਨਕ ਦੇਵ ਜੀ ਨੇ ਕਿਹਾ, ਜਾ ਸਾਰੇ ਪਿੰਡ ਵਿੱਚ ਸਭ ਨੂੰ ਕਹਿ ਦੇ ਕਿ ਇੱਕ ਸੰਤ ਤੁਹਾਨੂੰ ਅੰਨ ਤੇ ਅੱਗ ਦਾ ਵਰ ਦੇਣ ਆਇਆ ਹੈ। ਭੇਡ ਚਰਾਉਣ ਵਾਲੇ ਨੇ ਅਜਿਹਾ ਹੀ ਕੀਤਾ। ਉਹ ਗਿਆ ਤੇ ਪਿੰਡ ਦੇ ਸਭ ਤੋਂ ਅਮੀਰ ਬੰਦੇ ਨੂੰ ਕਿਹਾ, ਦੇਖੋ ਆਪਣੇ ਪਿੰਡ ਵਿੱਚ ਇੱਕ ਸੰਤ ਆਇਆ ਹੈ ਜਿਸ ਨੇ ਮਰੀ ਹੋਈ ਭੇਡ ਨੂੰ ਜਿਉਂਦਾ ਕਰ ਦਿੱਤਾ। ਉਸ ਧਨੀ ਬੰਦੇ ਨੇ ਯਕੀਨ ਤਾਂ ਨਹੀਂ ਕੀਤਾ, ਪਰ ਉਹ ਉਸ ਸੰਤ ਨੂੰ ਮਿਲਣ ਲਈ ਤਿਆਰ ਹੋ ਗਿਆ। ਫਿਰ ਉਹ ਧਨੀ ਬੰਦਾ ਸ੍ਰੀ guru nanak dev ji ਦੇ ਚਮਤਕਾਰ ਨੂੰ ਦੇਖ ਕੇ ਹੈਰਾਨ ਹੋ ਗਿਆ। ਉਹ ਧਨੀ ਬੰਦੇ ਨੂੰ ਸ੍ਰੀ guru nanak dev ji ਨੇ ਕਿਹਾ, ਥੋੜਾ ਜਿਹਾ ਅਨਾਜ ਲੈ ਕੇ ਆਓ। ਧਨੀ ਬੰਦਾ ਕਹਿਣ ਲੱਗਾ, ਗੁਰੂ ਜੀ ਇੱਥੇ ਅਨਾਜ ਤਾਂ ਨਹੀਂ ਹੈ, ਅਸੀਂ ਤਾਂ ਭੇਡ ਦਾ ਮਾਸ ਧੁੱਪ ਵਿੱਚ ਸੁਕਾ ਕੇ ਖਾਂਦੇ ਹਾਂ, ਪਰ ਫਿਰ ਵੀ ਜੇ ਤੁਸੀਂ ਕਹਿ ਰਹੇ ਹੋ ਤਾਂ ਅਸੀਂ ਇੱਥੋਂ ਦੇ ਰਾਜੇ ਨਾਲ ਗੱਲ ਕਰਕੇ ਅਨਾਜ ਦਾ ਪ੍ਰਬੰਧ ਕਰਵਾ ਦੇਵਾਂਗੇ। ਅਗਲੇ ਦਿਨ ਰਾਜਾ ਵੀ ਚਮਤਕਾਰੀ ਗੱਲਾਂ ਸੁਣ ਕੇ ਸ੍ਰੀ guru nanak dev ji ਦੇ ਕੋਲ ਆ ਪਹੁੰਚਿਆ। ਸ੍ਰੀ guru nanak dev ji ਨੇ ਰਾਜੇ ਨੂੰ ਕਿਹਾ, ਤੁਸੀਂ ਥੋੜੇ ਅਨਾਜ ਦਾ ਪ੍ਰਬੰਧ ਕਰੋ। ਰਾਜੇ ਨੇ ਕਿਵੇਂ ਨਾ ਕਿਵੇਂ ਕਰਕੇ ਥੋੜੇ ਜਿਹੇ ਅਨਾਜ ਦਾ ਪ੍ਰਬੰਧ ਗੁਰੂ ਸਾਹਮਣੇ ਕੀਤਾ। ਗੁਰੂ ਜੀ ਨੇ ਉਸ ਅਨਾਜ ਨੂੰ ਆਪਣੇ ਹੱਥ ਵਿੱਚ ਫੜ ਲਿਆ ਤੇ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕੀਤਾ। ਫਿਰ ਸ੍ਰੀ guru nanak dev ji ਨੇ ਉਸ ਅਨਾਜ ਨੂੰ ਥੋੜੀ ਜਿਹੀ ਜਗ੍ਹਾ ਉੱਤੇ ਫੈਲਾ ਦਿੱਤਾ। ਗੁਰੂ ਜੀ ਦੀ ਸ਼ਕਤੀ ਨਾਲ ਉਸ ਜਗ੍ਹਾ ਤੇ ਅਨਾਜ ਕੁਝ ਮਿੰਟਾਂ ਵਿੱਚ ਹੀ ਉੱਗ ਗਿਆ। ਇਸ ਤਰ੍ਹਾਂ ਪੂਰਾ ਪਿੰਡ ਅਨਾਜ ਨਾਲ ਭਰ ਗਿਆ। ਗੁਰੂ ਜੀ ਨੇ ਕਿਹਾ, ਇਸ ਤਰ੍ਹਾਂ ਹੀ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਕੇ ਅਨਾਜ ਬੋਇਆ ਕਰੋ, ਈਸ਼ਵਰ ਭਲਾ ਕਰੂਗਾ। ਇਸ ਤਰ੍ਹਾਂ ਉੱਥੋਂ ਦੇ ਸਾਰੇ ਲੋਕ ਗੁਰੂ ਨਾਨਕ ਦੇਵ ਜੀ ਦੇ ਭਗਤ ਬਣ ਗਏ। guru nanak dev ji ਨੇ ਉਹਨਾਂ ਨੂੰ ਚੰਗੇ ਉਪਦੇਸ਼ ਦਿੱਤੇ ਤੇ ਉਹਨਾਂ ਦਾ ਖਾਣਾ ਸਭ ਕੁਝ ਬਦਲ ਦਿੱਤਾ। ਜੇ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖ ਲਿਆ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜਰੂਰ ਲਿਖ ਕੇ ਜਾਇਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।